ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਫਿਰ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹੜੀ ਕਿ Georjatt ਦੇ ਸੂਟਸ ਤੇ ਹੈ। ਇਹਦੇ ਵਿੱਚ ਅਸੀਂ ਤੁਹਾਨੂੰ Georjatt ਦੇ ਉੱਤੇ ਜਿਹੜੀ ਹੈਗੀ ਸਮਰ ਫਰੈਂਡਲੀ embroidery ਦਿਖਾਵਾਂਗੇ, ਜਿਹੜੀ ਕਿ ਬੜੀ ਹੀ ਜੈਨੂਅਨ ਤੇ ਡੀਸੈਂਟ ਹੋਵੇਗੀ, ਜਿਨ੍ਹਾਂ ਨੂੰ ਤੁਸੀਂ ਕੈਜੂਅਲ ਵੀਅਰ ਦੇ ਤੌਰ ਤੇ ਵੀਅਰ ਕਰ ਸਕਦੇ ਹੋ, ਜਿੱਦਾਂ ਕਿ ਆਪਾਂ ਛੋਟੇ-ਮੋਟੇ ਫੰਕਸ਼ਨਾਂ ਤੇ ਜਾਂ ਕਿਤੇ ਬਾਹਰ ਅੰਦਰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ Georjatt ਜਿਹੜਾ ਫੈਬਰਿਕ ਹੈ, ਇਹ ਗਰਮੀਆਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਵੀਅਰ ਹੋ ਜਾਂਦਾ ਅਤੇ ਇਹਦੇ ਨੀਚੇ ਤੁਸੀਂ ਸੋਫਟ ਲਾਈਨਿੰਗ ਯੂਜ਼ ਕਰਕੇ ਇਹਨੂੰ ਬੜਾ ਹੀ ਸੋਹਣੇ ਤਰੀਕੇ ਨਾਲ ਤੁਸੀਂ ਸਟਿਚ ਕਰਕੇ ਪਾ ਸਕਦੇ ਹੋ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਹੈ ਜੀ ਸਾਡਾ ਅੱਜ ਦਾ ਪਹਿਲਾ ਸੂਟ, ਜਿਹਦੇ ਵਿੱਚ ਤੁਹਾਨੂੰ ਕਲਰ ਇਹਦਾ ਬੜਾ ਹੀ ਪਿਆਰਾ ਜਿਹਾ ਕਲਰ ਹੈ। ਇਹਦਾ ਆਪਾਂ ਬ੍ਰਿਕ ਜਿਹਾ ਕਲਰ ਕਹਿ ਸਕਦੇ ਹਾਂ ਕਿ ਥੋੜ੍ਹਾ ਲਾਈਟਸ ਦੇ ਵਿੱਚ ਤੁਹਾਨੂੰ ਇਹ ਔਰੇਂਜ ਸ਼ੇਡ ਦੇ ਰਿਹਾ, ਬਟ ਇਹ ਥੋੜ੍ਹਾ ਜਿਹਾ ਮਹਿਰੂਨ ਜਿਹੀ ਟੋਨ ਵੱਲ ਹੈ। ਜਿੱਦਾਂ ਇਹਨੂੰ ਆਪਾਂ ਅਗਰ ਪ੍ਰੋਪਰ ਕਹੀਏ ਤਾਂ ਇਹ ਡਰਾਈ ਰੋਜ਼ ਕਲਰ ਹੈ ਅਤੇ ਬੜਾ ਹੀ ਸੋਹਣਾ ਅਤੇ ਡੀਸੈਂਟ ਜਿਹਾ ਕਲਰ ਹੈ ਇਹ। ਦੇਖਦੇ ਹਾਂ, ਆਪਾਂ ਗੱਲ ਕਰਦੇ ਹਾਂ ਇਹਦੀ embroidery ਦੀ। ਇਹ ਹੈ ਜੀ ਇਹਦੀ embroidery, ਬਹੁਤ ਹੀ ਪਿਆਰੀ embroidery ਹੈ ਇਹਦੀ, ਜਿਹੜਾ ਕਿ ਇੱਕ ਕੋਰਨਰ ਦੇ ਵਿੱਚ ਬੜਾ ਹੀ ਸੋਹਣਾ ਉੱਪਰ ਚਾਕ ਤੱਕ ਜਿਹੜੀ ਹੈ ਬੜੀ ਹੀ ਪਿਆਰੀ ਬੇਲ ਬਣੀ ਹੋਈ ਹੈ। ਬੜਾ ਹੀ ਸੋਹਣਾ ਇੱਕ ਡਿਫਰੈਂਟ ਜਿਹਾ ਕੰਸੈਪਟ ਹੈ। ਦੇਖੋ, ਬੜੇ ਹੀ ਸੋਹਣੇ ਕਲਰ ਕੰਬੀਨੇਸ਼ਨ ਪਾਏ ਹੋਏ ਨੇ, ਜਿਹੜੇ ਕਿ embroidery ਨੂੰ ਬਹੁਤ ਵਧੀਆ, ਉਹਦੀ ਲੁੱਕ ਨੂੰ ਬਹੁਤ ਸੋਹਣਾ ਬਣਾ ਰਹੇ ਨੇ, ਜਿਹਦੇ ਵਿੱਚ ਕਿ ਫਿਰੋਜ਼ੀ ਕਲਰ ਹੈ, ਆਫ ਵਾਈਟ ਹੈ ਅਤੇ ਬੜਾ ਹੀ ਸੋਹਣਾ ਪੱਤੀਆਂ ਦਾ ਗਰੀਨ ਕਲਰ ਹੈ ਅਤੇ ਹਲਕਾ ਹਲਕਾ ਵਿੱਚ ਜਰੀ ਦਾ ਟੱਚ ਦਿੱਤਾ ਹੋਇਆ। ਦੇਖੋ ਤੁਸੀਂ, ਬੜੀ ਹੀ ਸੋਹਣੀ ਵੇਲ ਹੈ। ਇਹਨੂੰ ਅਸੀਂ ਹੈਵੀ ਵੇਲ ਥੋੜ੍ਹੀ ਹੈਵੀ ਹੋਣ ਕਰਕੇ ਅਸੀਂ ਸਿਰਫ ਇੱਕ ਕੋਰਨਰ 'ਤੇ ਰੱਖੀ ਹੈ ਅਤੇ ਬਾਕੀ ਇਹ ਹੈ ਕਿ ਕੋਈ ਸਟਿਚਿੰਗ ਦੇ ਵਿੱਚ ਚਾਕ ਵਗੈਰਾ ਦੀ ਕੋਈ ਦਿੱਕਤ ਨਾ ਆਵੇ, ਇਸ ਕਰਕੇ ਆਪਾਂ ਇਹਨੂੰ ਫਰੀਲੀ ਕਿੰਨਾ ਵੀ ਆਪਾਂ ਇਹਨੂੰ ਚਾਕ ਘੇਰਾ ਰੱਖ ਸਕਦੇ ਹਾਂ। ਸੋ ਇਸ ਕਰਕੇ ਦੂਜੀ ਸਾਈਡ 'ਤੇ ਆਪਾਂ ਬੂਟੀਆਂ ਬਣਾਈਆਂ ਨੇ। ਬੜਾ ਹੀ ਸੋਹਣਾ ਇੱਕ ਡਿਫਰੈਂਟ ਜਿਹਾ ਕੰਸੈਪਟ ਦਿੱਤਾ ਹੋਇਆ ਹੈ। ਦੇਖੋ, ਇਹਨੂੰ ਵੀ ਤੁਸੀਂ ਵਿੱਚੋਂ ਜਿੱਦਾਂ ਫਿਰੋਜ਼ੀ ਕਲਰ ਪਿਕ ਕਰਕੇ ਜਾਂ ਆਫ ਵਾਈਟ, ਕਿਸੇ ਵੀ ਤਰ੍ਹਾਂ ਦਾ ਤੁਸੀਂ, ਪਹਿਲਾਂ ਵੀ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਲੇਸ ਵਗੈਰਾ ਪਾਈਪਿੰਗ ਲਗਾ ਕੇ ਜਾਂ ਜਿੱਦਾਂ ਲੇਸਿੰਗ ਦਾ ਟੱਚ ਦੇ ਕੇ ਇਹਨੂੰ ਹੋਰ ਵੀ ਸੋਹਣਾ ਬਣਾ ਸਕਦੇ ਹੋ। ਬੜਾ ਹੀ ਸੋਬਰ ਅਤੇ ਇੱਕ ਡੀਸੈਂਟ ਜਿਹਾ ਸੂਟ ਬਣ ਕੇ ਰੈਡੀ ਹੋਇਆ। ਆਹ ਦੇਖੋ ਤੁਸੀਂ, ਇਹ ਹੈਗੀ ਆ ਬਾਜੂ ਤੇ ਫਲਾਰ ਹੈ। ਇਹਦੇ ਵੀ ਤੁਸੀਂ ਜਦੋਂ ਸਟਿਚ ਕਰੋਗੇ ਤਾਂ ਇਹਨੂੰ ਤੁਸੀਂ ਲੇਸ ਵਗੈਰਾ ਜਾਂ ਪਾਈਪਿੰਗ ਦੇ ਕੇ ਬੜਾ ਹੀ ਸੋਹਣਾ ਬਣਾ ਸਕਦੇ ਹੋ। ਦੇਖੋ, ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ, ਬੜਾ ਹੀ ਸੋਹਣਾ ਸੂਟ ਹੈ ਇਹ। ਇਹ ਸਾਡੇ ਕੋਲੇ ਸੂਟ ਅਸੀਂ ਰੈਡੀ ਹੋ ਕੇ ਆ ਗਏ ਨੇ ਕੁਛ ਸੂਟ, ਤਾਂ ਤੁਸੀਂ ਸਾਨੂੰ WhatsApp ਕਰਕੇ ਇਹਦੇ ਪ੍ਰਾਈਸ ਬਾਰੇ ਪੁੱਛ ਸਕਦੇ ਹੋ। ਅਸੀਂ ਤੁਹਾਨੂੰ ਪਰਸਨਲੀ ਮੈਸੇਜ ਕਰਕੇ ਦੱਸ ਦਾਂਗੇ। ਦੇਖਦੇ ਹਾਂ ਜੀ ਅਗਲਾ ਸੂਟ। ਇਹ ਹੈ ਜੀ ਸਾਡਾ ਅਗਲਾ ਸੂਟ। ਅਗਰ ਆਪਾਂ ਕਲਰ ਦੀ ਗੱਲ ਕਰੀਏ ਤਾਂ ਇਹਦਾ ਹੈਗਾ ਪਿੰਕ ਕਲਰ ਹੈ ਅਤੇ ਬਾਕੀ ਤੁਸੀਂ ਇਹਦੇ ਵਿੱਚ ਦੇਖੋ, ਜਿੱਦਾਂ ਅੱਜ ਕੱਲ੍ਹ ਟਰੈਂਡ ਹੈ ਕਿ ਲਾਈਨਿੰਗ ਵਾਲੀ ਜਾਂ ਚੈੱਕ ਵਾਲੀ Georjatt ਹੈ, ਉੱਦਾਂ ਹੀ ਅਸੀਂ ਇਹ ਲਾਈਨਿੰਗ ਵਾਲੀ Georjatt ਰੱਖੀ ਹੈ। ਦੇਖੋ, ਬੜਾ ਹੀ ਪਿਆਰਾ ਇੱਕ ਡਿਫਰੈਂਟ ਜਿਹਾ ਫੈਬਰਿਕ ਹੈ। ਅਤੇ ਇਹ ਹੈ ਜੀ ਇਹਦੀ embroidery. ਇਹਦੇ ਉੱਤੇ ਅਸੀਂ ਸਿਰਫ ਘੇਰੇ ਦੇ ਉੱਤੇ ਹੀ ਫਲਾਰਸ ਬਣੇ ਹੋਏ ਨੇ। ਕਈ ਭੈਣਾਂ ਨੂੰ ਜ਼ਿਆਦਾ ਹੈਵੀ embroidery ਪਸੰਦ ਨਹੀਂ ਹੁੰਦੀ, ਸੋ ਅਸੀਂ ਘੇਰੇ ਦੇ ਉੱਤੇ ਹੀ ਛੋਟੀਆਂ ਛੋਟੀਆਂ ਬੂਟੀਆਂ ਨੂੰ ਥੋੜ੍ਹਾ ਜਿਹਾ ਆਪਾਂ ਵੱਡਾ ਸਾਈਜ਼ ਦੇ ਕੇ ਇਹਨੂੰ ਘੇਰੇ ਦੇ ਉੱਤੇ ਪਾਇਆ ਹੋਇਆ ਹੈ ਅਤੇ ਹਲਕੇ ਹਲਕੇ ਵਿੱਚ ਡੋਟਸ ਦਾ ਟੱਚ ਦਿੱਤਾ ਹੋਇਆ। ਦੇਖੋ, ਇਹ ਸੂਟ ਵੀ ਬੜਾ ਹੀ ਲਾਈਟ weight ਅਤੇ ਹਲਕਾ ਜਿਹਾ, ਜਿਵੇਂ ਬਾਹਰ ਅੰਦਰ ਪਾਉਣ ਵਾਸਤੇ ਇੱਕ ਬਹੁਤ ਹੀ ਵਧੀਆ ਬਜਟ ਫਰੈਂਡਲੀ ਸੂਟ ਬਣ ਕੇ ਰੈਡੀ ਹੁੰਦਾ। ਕਰਦੇ ਤੁਹਾਨੂੰ ਬਾਜੂ ਦਿਖਾਉਂਦੇ ਹਾਂ। ਬਾਕੀ ਇਹਦਾ ਕਲਰ ਬਹੁਤ ਪਿਆਰਾ ਹੈ, ਬੜਾ ਹੀ ਸੋਹਣਾ ਬੇਬੀ ਪਿੰਕ ਜਿਹਾ ਕਲਰ ਹੈ ਇਹ, ਅਤੇ ਸੇਮ ਅਸੀਂ ਇਹ embroidery ਜਿਹੜੀ ਬਾਜੂ 'ਤੇ ਦਿੱਤੀ ਹੋਈ ਹੈ। ਅਤੇ ਇਹ ਵੀ ਸੂਟ ਤੁਸੀਂ ਸਾਨੂੰ ਅਗਰ ਬਾਏ ਕਰਨਾ ਤਾਂ ਅਸੀਂ ਸਕਰੀਨ ਦੇ ਉੱਤੇ ਆਪਣਾ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਇਸ ਸੂਟ ਦੀ ਡਿਟੇਲ ਅਤੇ ਪ੍ਰਾਈਸ ਬਾਰੇ ਪੁੱਛ ਸਕਦੇ ਹੋ। ਦਿਖਾਉਂਦੇ ਹਾਂ ਤੁਹਾਨੂੰ ਅਗਲਾ ਸੂਟ। ਇਹ ਹੈ ਜੀ ਸਾਡਾ ਅਗਲਾ ਸੂਟ। ਇਹਦੇ ਅਗਰ ਆਪਾਂ ਕਲਰ ਦੀ ਗੱਲ ਕਰੀਏ, ਜਿਵੇਂ ਪਹਿਲਾਂ ਵਾਲਾ ਸੂਟ ਸੀਗਾ ਉਹਦੇ ਉੱਤੇ ਜਿਹੜਾ ਸਾਰਾ ਟੱਚ ਸੀ ਉਹ ਲਾਈਨਿੰਗ ਵਾਲਾ ਸੀ, ਅਤੇ ਜਿਹੜਾ ਇਹ ਸੂਟ ਹੈ ਇਹਦੇ ਉੱਤੇ ਵਿੱਚ ਚੈੱਕ ਦਿੱਤਾ ਹੋਇਆ, ਅਤੇ ਇਹ ਵੀ ਬੜਾ ਹੀ ਪਿਆਰਾ ਬਣ ਕੇ ਰੈਡੀ ਹੋਇਆ। ਸਾਰੇ ਹੀ ਸੂਟ ਬੜੇ ਸੋਬਰ ਅਤੇ ਡੀਸੈਂਟ ਜੀ embroidery ਵਾਲੇ ਰੱਖੇ ਹੋਏ ਨੇ, ਜ਼ਿਆਦਾ ਹੈਵੀ ਲੁੱਕ ਨਹੀਂ ਦਿੱਤੀ ਹੋਈ ਸੂਟਸ ਦੇ ਉੱਤੇ। ਦੇਖੋ, ਬੜੀ ਹੀ ਸੋਹਣੀ ਫਰੰਟ ਦੇ ਉੱਤੇ ਬੂਟੀ ਪਾਈ ਹੋਈ ਹੈ। ਬੜੇ ਹੀ ਡਿਫਰੈਂਟ ਜਿਹੇ ਕਨਸੈਪਟ ਦੇ ਅਤੇ ਇੱਕ ਸੋਹਣੇ ਯੂਨੀਕ ਜਿਹੇ ਸੂਟ ਰੈਡੀ ਕੀਤੇ ਨੇ, ਹਲਕੇ ਜਿਹੇ ਕਿ ਜ਼ਿਆਦਾ ਹੈਵੀ ਵੀ ਨਾ ਹੋਣ ਅਤੇ ਵਧੀਆ ਬਜਟ ਫਰੈਂਡਲੀ ਵੀ ਹੋਣ ਅਤੇ ਆਪਾਂ ਵਧੀਆ ਇਹਨੂੰ ਗਰਮੀ ਦੇ ਵਿੱਚ ਵੀਅਰ ਕਰ ਸਕੀਏ। ਇਹ ਹੈਗਾ ਜੀ ਬਾਜੂ ਦਾ ਕੰਮ। ਇਹਨੂੰ ਤੁਸੀਂ ਬਾਜੂ ਦੇ ਉੱਤੇ ਬੜੇ ਹੀ ਸੋਹਣੀ ਜਾਂ ਤੁਸੀਂ ਬਾਟਮ ਦੇ ਉੱਤੇ ਵੀ ਲੈ ਕੇ ਆ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ। ਅਤੇ ਇਹ ਹੈਗਾ ਜੀ ਸਾਰਾ ਬਾਜੂ ਦਾ ਕੰਮ। ਬਾਜੂ ਥੋੜ੍ਹੀ ਜਿਹੀ ਹੈਵੀ ਰੱਖੀ ਹੈ।
ਸੌਰੀ, ਇਹ ਬਾਟਮ ਦਾ ਕੰਮ ਹੈ। ਬਾਟਮ ਦੇ ਉੱਤੇ ਵੀ ਡਿਫਰੈਂਟ ਬੂਟੀ ਦਿੱਤੀ ਹੋਈ ਹੈ। ਦੇਖੋ, ਇਹ ਜਿਹੜਾ ਸਾਰਾ ਕੰਮ ਹੈ ਇਹ ਸ਼ਰਟ ਦੇ ਉੱਤੇ ਤੇ ਬਾਜੂ ਦੇ ਉੱਤੇ, ਤੇ ਜਿਹੜਾ ਇਹ ਕੰਮ ਹੈ ਇਹ ਬਾਟਮ ਦੇ ਉੱਤੇ ਹੈ। ਬਟ ਤੁਸੀਂ ਇਹਨਾਂ ਨੂੰ ਆਪਸ ਵਿੱਚ ਮਿਊਚੁਅਲੀ ਐਕਸਚੇਂਜ ਕਰ ਸਕਦੇ ਹੋ ਕਿ ਜਿੱਦਾਂ ਬਾਟਮ ਵਾਲਾ ਜਿਹੜਾ ਉਹ ਬਾਜੂ ਤੇ ਕਰ ਸਕਦੇ ਹੋ ਤੇ ਬਾਜੂ ਵਾਲਾ ਤੁਸੀਂ ਬਾਟਮ ਤੇ ਕਰ ਸਕਦੇ ਹੋ। ਦੇਖੋ, ਬੜਾ ਹੀ ਪਿਆਰਾ ਇਹ ਡੀਸੈਂਟ ਤੇ ਹਲਕਾ ਹਲਕਾ ਕੰਮ ਅਸੀਂ ਬਾਟਮ ਦੇ ਉੱਤੇ ਤੇ ਬਾਜੂ ਦੇ ਉੱਤੇ ਤੇ ਸ਼ਰਟ ਦੇ ਫਰੰਟ ਉੱਤੇ ਰੱਖਿਆ ਹੈ। ਤੇ ਇਹ ਵੀ ਦੇਖੋ ਤੁਸੀਂ, ਬੜਾ ਹੀ ਸੋਹਣਾ। ਅਗਰ ਤੁਸੀਂ ਇਹਦੀ ਬਾਜੂ ਰੱਖੋਗੇ ਤਾਂ ਜ਼ਿਆਦਾ ਪਿਆਰੀ ਲੱਗੇਗੀ, ਕਿਉਂਕਿ ਬਾਜੂ ਦੇ ਉੱਤੇ ਬਹੁਤ ਸੋਹਣਾ ਲੱਗਦਾ ਇਦਾਂ ਦਾ ਵਰਕ, ਤੇ ਬਾਕੀ ਟ੍ਰੈਂਡ ਦੇ ਵਿੱਚ ਵੀ ਹੈਗਾ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਫਿਲਹਾਲ ਇਹ ਸੂਟ ਸਾਡੇ ਕੋਲੇ ਬਣ ਕੇ ਰੈਡੀ ਹੋ ਕੇ ਆ ਗਏ ਨੇ, ਜਿਹੜੇ ਕਿ ਸਮਰ ਫਰੈਂਡਲੀ ਨੇ। ਤਾਂ ਬਾਕੀ ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਅਸੀਂ ਆਪਣਾ ਨੰਬਰ ਮੈਂਸ਼ਨ ਕੀਤਾ, ਤਾਂ ਤੁਸੀਂ ਮੈਸੇਜ ਕਰਕੇ ਸਾਡੇ ਤੋਂ ਇਹ ਸੂਟ ਬਾਏ ਕਰ ਸਕਦੇ ਹੋ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।